ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਸੂਨੀ ਐਮਾ ਜੱਟਾਂ ਬਿੰਜੋ ਦੇ ਵਿਚਾਲੇ ਲਾਈਵ ਹੋ ਰਹੇ ਹਾਂ, ਜਿੱਥੇ ਕਾ ਗਾਂ ਤੁਹਾਨੂੰ ਰੋਡ ਦੇ ਵਿਚਾਲੇ ਖੜੀ ਦਿਸ ਰਹੀ ਆ। ਇਹ ਆਉਂਦੀਆਂ ਜਾਂਦੀਆਂ ਗੱਡੀਆਂ ਦੇ ਵਿੱਚ ਟੱਕਰ ਮਾਰਦੀ ਆ। ਇਹ ਮੋਟਰਸਾਈਕਲ ਵਾਲੇ ਨੇ ਕਈ ਫੱਟੜ ਕਰ ਦਿੱਤੇ ਆ। ਤਾਂ ਜਿਹੜੇ ਇਧਰ ਆਵਾਜਾਈ ਤੇ ਆ ਰਿਹਾ ਆ, ਕੋਟ ਫਤੂਹੀ ਤੋਂ ਗੜ੍ਹਸ਼ੰਕਰ ਨੂੰ ਜਾਂ ਗੜ੍ਹਸ਼ੰਕਰ ਤੋਂ ਕੋਟ ਫਤੂਹੀ ਵੱਲ ਨੂੰ ਆ ਰਹੇ ਆ, ਉਹ ਭਾਈ ਆਪਣੀ ਜਾਨ ਖਤਰੇ 'ਚ ਨਾ ਪਾਇਓ। ਆਲੇ ਦੁਆਲੇ ਟ੍ਰੈਫਿਕ ਮੈਂ ਤੁਹਾਨੂੰ ਦਿਖਾ ਦਿੰਦਾ ਕਿੱਦਾਂ ਖੜ ਗਿਆ ਲੋਕ। ਇਹ- ਇਹ ਗੱਡੀਆਂ ਖੜੀਆਂ ਵਾ, ਇਹ ਜਾਮ ਲੱਗ ਗਿਆ ਦਬਲੀ। ਦੂਜੇ ਪਾਸੇ ਵੀ ਦੂਰ ਗੱਡੀਆਂ ਖੜੀਆਂ ਵਾ ਕਿ ਉਹ ਇੱਕ ਮੁੰਡਾ ਰਿਸਕ ਲੈ ਕੇ ਵੀ ਉਹਦੇ ਕੋਲ ਨੂੰ ਜਾਂਦਾ, ਜਿੱਦਾਂ ਉਹਨੂੰ ਸਾਸੀ ਕਰਨ ਵਾਸਤੇ ਕਰਨੀ ਹੁੰਦੀ ਆ। ਇਹ ਹੁਣ ਫਿਰ ਦੇਖਦੇ ਆ ਉਹਨਾਂ ਕੀ ਬੀਤਦੀ ਆ। ਇਹ ਕਾਲੀ ਗਾਂ ਆ। ਇਹ ਦੇਖੋ ਕੋ ਰਿਸਕ ਲੈਂਦਾ ਮੁੰਡਾ। ਇਹ ਗਾਂ ਆ ਖੜੀ ਆ ਜਾਂ ਹਲਕ ਗਈ ਆ ਜਾਂ ਕੀ ਹੋ ਗਿਆ ਕੀ ਨਹੀਂ ਹੋ ਗਿਆ, ਇਹ ਵਾਹਿਗੁਰੂ ਜਾਣੇ। ਇਹਨਾਂ ਲੋਕਾਂ ਦੀ ਜਾਨ ਮੁਸੀਬਤ ਚ ਪਾਈ ਹੋਆ। ਜੇ ਜੰਗਲਾਤ ਮਹਿਕਮੇ ਨੂੰ ਫੋਨ ਕਰਦੇ, ਉਹ ਫੋਨ ਨਹੀਂ ਚੱਕਦੇ। ਕੋਈ ਕੋਈ ਬਲਵਿੰਦਰ ਸਿੰਘ ਆ ਇੱਥੇ, ਕੋਈ ਵਣ ਰੇਂਜ ਅਫਸਰ ਗੜ੍ਹਸ਼ੰਕਰ, ਮੈਂ ਉਹਨੂੰ ਫੋਨ ਲਾਉਣ ਦੀ ਕੋਸ਼ਿਸ਼ ਕੀਤੀ ਆ, ਉਹ ਫੋਨ ਨਹੀਂ ਚੱਕ ਰਿਹਾ। ਇਹ ਗਾਂ ਹੁਣ ਗੱਭੇ ਖੜ ਗਈ ਆ, ਇਹਨੂੰ ਹੁਣ ਅਸੀਂ ਕੀ ਕਰ ਸਕਦੇ ਆ? ਇਹ ਤੁਹਾਡੇ ਤੱਕ ਮੈਂ ਨਿਊਜ਼ ਪਹੁੰਚਾਉਣਾ ਜੀ। ਧੰਨਵਾਦ। ਤੇ ਉਹ ਟਰੈਕਟਰ ਵਾਲਾ ਲੰਘ ਗਿਆ, ਓਏ ਉਹ ਟਰੈਕਟਰ ਵਾਲੇ ਦੇ ਵਿੱਚ ਵੱਜੀ ਆ। ਤੇ ਉਹ ਦੇਖੋ, ਦੇਖ ਸਕਦੇ ਆ, ਉਹ ਦੇਖੋ, ਇਹ ਰੋਕਦੀ ਆ। ਇਹ ਬੱਸ ਨੂੰ ਜੀ ਰੋਕ ਲਿਆ ਉਹਨੂੰ। ਉਹ ਆ ਗਏ ਜਿਹੜੀ ਗੱਭੇ ਰੋਡ ਤੇ ਖੜੀ ਆ ਦੇ ਨਾਂ ਤੱਕ ਮਚਾਇਆ ਜੀ। ਲੈ।